ਬਹੁਤ ਵੱਡਾ ਅੱਜ ਜਦੋਂ ਸਵੇਰੇ 6 ਵਜੇ ਮੈਨੂੰ ਬਾਲਮੁਕੰਦ ਸ਼ਰਮਾ ਜੀ ਵੱਲੋਂ ਫੋਨ ਕਰਕੇ ਦੱਸਿਆ ਗਿਆ, ਬਹੁਤ ਮਨ ਉਦਾਸ ਹੋਇਆ, ਦੁਖੀ ਹੋਇਆ। ਉਹ ਬੜਾ ਆਪਣਾਪਨ ਸੀ ਉਹਨਾਂ 'ਚ, ਉਹ ਬੜਾ ਹੱਸ ਕੇ ਹਮੇਸ਼ਾ ਮਿਲਦੇ ਸਨ। ਕੋਈ ਉਹਨਾਂ ਨੇ ਇਹ ਮਹਿਸੂਸ ਨਹੀਂ ਹੋਣ ਦਿੱਤਾ ਵੀ ਮੈਂ ਐਡਾ ਵੱਡਾ ਫਨਕਾਰ ਹਾਂ ਜਾਂ ਐਡਾ ਵੱਡਾ ਕਲਾਕਾਰ ਹਾਂ। ਅੱਜ ਸਾਰਾ ਉਹ ਪਰਿਵਾਰ ਉਹਨਾਂ ਦਾ ਦੁਖੀ ਹੈ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਉਹਨਾਂ ਸਾਰਿਆਂ ਨੂੰ, ਸਾਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਸ਼ਕਤੀ ਦੇਵੇ। ਔਰ ਕੱਲ ਉਹਨਾਂ ਦਾ 1 ਵਜੇ ਮੋਹਾਲੀ ਵਿਖੇ ਸੰਸਕਾਰ ਰੱਖਿਆ ਗਿਆ ਵਾ ਔਰ ਉਸ ਤੋਂ ਬਾਅਦ 30 ਤਰੀਕ ਦਾ ਭੋਗ।
Jaswinder Bhalla ਅੱਜ ਦੁਨੀਆ ਨੂੰ ਅਲਵਿਦਾ ਕਹਿ ਗਏ। ਤਕਰੀਬਨ ਉਹਨਾਂ ਨੇ ਕਈ ਫਿਲਮਾਂ ਪੰਜਾਬੀ ਜਗਤ ਨੂੰ ਦਿੱਤੀਆਂ, ਪੰਜਾਬੀਆਂ ਨੂੰ ਦਿੱਤੀਆਂ, ਤਾਂ ਅਜਿਹੇ ਦੇ ਵਿੱਚ ਬਹੁਤ ਵੱਡਾ ਘਾਟਾ ਪੰਜਾਬੀ ਇੰਡਸਟਰੀ ਦੇ ਲਈ। ਤੇ ਉਹਨਾਂ ਦੇ ਘਰ ਦੇ ਵਿੱਚ ਮੌਜੂਦ ਹਾਂ, ਘਰ ਦੇ ਵਿੱਚ ਮਾਤਮ ਦਾ ਮਾਹੌਲ ਹੈ। ਤਾਂ ਡਿਪਟੀ ਮੇਅਰ ਮੋਹਾਲੀ ਦੇ ਕੁਲਜੀਤ ਸਿੰਘ ਬੇਦੀ ਵੀ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਨੇ। ਬੜਾ ਪਰਿਵਾਰ ਦੇ ਲਈ ਘਾਟਾ, ਬਹੁਤ ਪੰਜਾਬੀਅਤ ਦੇ ਲਈ ਘਾਟਾ।
ਦੇਖੋ, ਇਹ ਕੋਈ ਆਮ ਘਟਨਾ ਨਹੀਂ ਹੈਗੀ, ਇਹ ਬਹੁਤ ਵੱਡਾ। ਅੱਜ ਜਦੋਂ ਸਵੇਰੇ 6 ਵਜੇ ਮੈਨੂੰ ਬਾਲਮੁਕੰਦ ਸ਼ਰਮਾ ਜੀ ਵੱਲੋਂ ਫੋਨ ਕਰਕੇ ਦੱਸਿਆ ਗਿਆ, ਬਹੁਤ ਮਨ ਉਦਾਸ ਹੋਇਆ, ਦੁਖੀ ਹੋਇਆ, ਕਿਉਂਕਿ ਭੱਲਾ ਸਾਹਿਬ ਨਾਲ ਬਹੁਤ ਨੇੜਲਾ ਸੰਬੰਧ ਸੀਗਾ, ਬੜਾ ਗਾਹੇ ਬਗਾਹੇ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਦਾ ਸੀ। ਉਹ ਬੜਾ ਆਪਣਾਪਨ ਸੀ ਉਹਨਾਂ 'ਚ, ਉਹ ਬੜਾ ਹੱਸ ਕੇ ਹਮੇਸ਼ਾ ਮਿਲਦੇ ਸਨ। ਕੋਈ ਉਹਨਾਂ ਨੇ ਇਹ ਮਹਿਸੂਸ ਨਹੀਂ ਹੋਣ ਦਿੱਤਾ ਵੀ ਮੈਂ ਐਡਾ ਵੱਡਾ ਫਨਕਾਰ ਹਾਂ ਜਾਂ ਐਡਾ ਵੱਡਾ ਕਲਾਕਾਰ ਹਾਂ। ਉਹ ਹਮੇਸ਼ਾ ਆਪਣੇ ਬਹੁਤ ਹੀ ਸਾਥੀਆਂ ਨੂੰ ਭਾਈਚਾਰਕ ਤੌਰ 'ਤੇ ਮਿਲਦੇ ਸਨ, ਬੜੇ ਸਹਿਜ ਮਿਲਦੇ ਸਨ, ਉਹ ਹਮੇਸ਼ਾ ਹੱਸ ਕੇ ਮਿਲਦੇ ਸਨ। ਇਹ ਉਹਨਾਂ ਦੀ ਸ਼ਖਸੀਅਤ ਸੀ। ਅੱਜ ਮੈਂ ਸਮਝਦਾ ਸਾਰੇ ਪੰਜਾਬੀ ਜਗਤ ਨੂੰ, ਸਾਰੇ ਦੁਨੀਆ ਭਰ ਦੇ ਉਹਨਾਂ ਨੂੰ ਚਾਹਣ ਵਾਲਿਆਂ ਨੂੰ, ਅੱਜ ਜਿਨ੍ਹਾਂ ਨੂੰ ਜਿਹੜੇ ਉਹਨਾਂ ਦੀਆਂ ਕੈਸਟਾਂ ਤੋਂ ਦੇਖਣ ਤੋਂ ਬਾਅਦ, ਅੱਜ ਸੀਰੀਅਲ ਵੇਖਣ ਤੋਂ ਬਾਅਦ ਹੱਸਦੇ ਹਸਾਉਂਦੇ ਸਨ, ਅੱਜ ਉਹ ਸਾਰੇ ਰੋ ਰਹੇ ਨੇ। ਉਹਨਾਂ ਦਾ ਪਰਿਵਾਰ ਦੁਖੀ ਆ, ਖਾਸ ਕਰਕੇ ਉਹਨਾਂ ਦੇ ਮਾਤਾ ਜੀ ਨੂੰ ਮੈਂ ਸਮਝਦਾ ਬਹੁਤ ਵੱਡਾ ਇੱਕ ਘਾਟਾ ਪਿਆ। ਹਾਲੇ ਉਮਰ ਨਹੀਂ ਸੀ ਉਹਨਾਂ ਦੀ ਜਾਣ ਦੀ, ਪਰ ਪਰਮਾਤਮਾ ਦਾ ਭਾਣਾ ਵਾ, ਸਾਨੂੰ ਸਾਰਿਆਂ ਨੂੰ ਮੰਨਣਾ ਪੈਣਾ। ਔਰ ਪਰਿਵਾਰ ਸਾਰਾ ਅੱਜ ਮੈਂ ਸਮਝਦਾ ਉਹਨਾਂ ਦਾ ਆਪਣਾ ਪਰਿਵਾਰ ਤੇ ਹੈ ਹੀ ਆ, ਉਹਨਾਂ ਦਾ ਚਾਹਣ ਵਾਲਾ ਅਦਾਰਾ ਬਹੁਤ ਵੱਡਾ ਉਹਨਾਂ ਦਾ ਸਰਕਲ ਸੀ। ਅੱਜ ਸਾਰਾ ਉਹ ਪਰਿਵਾਰ ਉਹਨਾਂ ਦਾ ਦੁਖੀ ਹੈ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਉਹਨਾਂ ਸਾਰਿਆਂ ਨੂੰ, ਸਾਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਸ਼ਕਤੀ ਦੇਵੇ। ਔਰ ਕੱਲ ਉਹਨਾਂ ਦਾ 1 ਵਜੇ ਮੋਹਾਲੀ ਵਿਖੇ ਸੰਸਕਾਰ ਰੱਖਿਆ ਗਿਆ ਵਾ ਔਰ ਉਸ ਤੋਂ ਬਾਅਦ 30 ਤਰੀਕ ਦਾ ਭੋਗ ਆ।
ਆਖਰੀ ਮੁਲਾਕਾਤ ਤੁਹਾਡੀ ਕਦੋਂ ਹੋਈ ਸੀ? ਯਾਦ ਨੇ ਉਹ ਪਲ, ਕਿਹੜੀਆਂ ਗੱਲਾਂ ਹੋਈਆਂ ਫਿਰ ਤੁਹਾਡੇ?
ਪਿੱਛੇ ਜਦੋਂ ਅਟੈਕ ਹੋਣ ਤੋਂ ਬਾਅਦ, ਜਦੋਂ ਪਹਿਲਾਂ ਪਿਛਲੀ ਵਾਰੀ ਮੈਕਸ ਹਸਪੀਟਲ ਦਾਖਲ ਸਨ, ਉਸ ਤੋਂ ਘਰ ਆਉਣ ਤੋਂ ਬਾਅਦ ਮੈਂ ਮਿਲ ਕੇ ਗਿਆ ਇਹਨਾਂ ਨੂੰ, ਲੇਕਿਨ ਬਹੁਤ ਚੜ੍ਹਦੀ ਕਲਾ ਸਨ। ਉਸ ਤੋਂ ਬਾਅਦ ਠੀਕ ਹੋ ਗਏ ਸਨ, ਲੇਕਿਨ ਫਿਰ ਦੁਬਾਰਾ ਇਹ ਜਿਹੜੀ ਘਟਨਾ ਹੋਈ ਆ, ਆਸ ਸੀ ਵੀ ਇਹ ਰਿਕਵਰ ਕਰਨਗੇ, ਡਾਕਟਰ ਵੀ ਕਹਿ ਰਹੇ ਸਨ। ਬੇਟੀ ਕੁਝ ਦਿਨ ਪਹਿਲਾਂ ਹੀ ਇਹਨਾਂ ਨੂੰ ਮਿਲ ਕੇ ਗਈ ਹੈ, ਲੇਕਿਨ ਨਹੀਂ, ਪਰਮਾਤਮਾ ਨੂੰ ਜਿਹੜਾ ਭਾਣਾ ਮਨਜ਼ੂਰ ਸੀਗਾ। ਤਾਂ ਤੁਹਾਨੂੰ
ਕਦੋਂ ਤੱਕ ਮ੍ਰਿਤਕ ਦੇਹ ਲਿਆਂਦੀ ਜਾਏਗੀ ਘਰ? ਗੱਲਬਾਤ ਹੋਈ ਪਰਿਵਾਰ?
ਕੱਲ ਸਵੇਰੇ ਲਿਆਂਦਾ ਦਰਸ਼ਨ, ਆਮ ਦਰਸ਼ਨ ਵਾਸਤੇ ਤੜਕੇ ਲਿਆ ਕੇ ਰੱਖੀ ਜਾਏਗੀ। ਕੱਲ ਫਿਰ 12:15 ਵਜੇ ਘਰ ਤੋਂ ਚੱਲਿਆ ਜਾਵੇਗਾ, 1 ਵਜੇ ਮੋਹਾਲੀ ਵਿਖੇ ਸੰਸਕਾਰ ਜਿਹੜਾ ਉਹ ਕੀਤਾ ਜਾਵੇਗਾ।
ਬੇਟੀ ਕਿਹਾ ਜਾ ਰਿਹਾ ਵੀ ਬਾਹਰਲੇ ਮੁਲਕ ਦੇ ਵਿੱਚ, ਕਿਹੜੇ ਮੁਲਕ?
ਬੇਟੀ ਸ਼ਾਮ ਨੂੰ ਅੱਜ ਪਹੁੰਚ ਚੱਲ ਪਏ ਨੇ, ਉਹ ਸ਼ਾਮ ਨੂੰ ਆ ਜਾਣਗੇ ਸ਼ਾਮ ਨੂੰ।
ਤਾਂ Jaswinder Bhalla ਦੇ ਕਰੀਬੀ, ਉਹਨਾਂ ਨੂੰ ਚਾਹਣ ਵਾਲੇ ਉਹਨਾਂ ਦੇ ਘਰ ਦੇ ਵਿੱਚ ਦੁੱਖ ਸਾਂਝਾ ਕਰਨ ਦੇ ਲਈ ਪਹੁੰਚ ਰਹੇ ਨੇ। ਤਾਂ ਅਜਿਹੇ ਦੇ ਵਿੱਚ ਡਿਪਟੀ ਮੇਅਰ ਨੇ ਇਹ ਗੱਲ ਸਪਸ਼ਟ ਕੀਤੀ ਹੈ ਕਿ ਕੱਲ੍ਹ ਨੂੰ ਸਵੇਰੇ ਮ੍ਰਿਤਕ ਦੇਹ ਉਹਨਾਂ ਦੀ ਘਰ ਲਿਆਂਦੀ ਜਾਵੇਗੀ, ਉਹਨਾਂ ਦੇ ਅੰਤਮ ਰਸਮਾਂ ਦੇ ਲਈ, ਅੰਤਮ ਦਰਸ਼ਨਾਂ ਦੇ ਲਈ ਮ੍ਰਿਤਕ ਦੇਹ ਘਰ ਦੇ ਵਿੱਚ ਰੱਖੀ ਜਾਏਗੀ। ਤਾਂ ਪਰਿਵਾਰ ਵੀ ਇਸ ਸਮੇਂ ਸਦਮੇ ਦੇ ਵਿੱਚ ਆ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ। ਤਾਂ ਘਰ ਦੀ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ, ਮਾਤਮ ਦਾ ਮਾਹੌਲ ਆ, ਹਰ ਕੋਈ ਭਾਵੁਕ ਆ, ਕਿਉਂਕਿ Jaswinder Bhalla ਉਹ ਕਮੇਡੀਅਨ ਸੀ ਜਿਨ੍ਹਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ। ਮਿਹਨਤ ਦੇ ਮੁਕਾਮ ਤੇ ਉਹਨਾਂ ਨੇ ਕਈ ਫਿਲਮਾਂ ਦੇ ਵਿੱਚ ਆਪਣਾ ਨਾਮਣਾ ਖੱਟਿਆ। 4 ਮਈ 1960 ਨੂੰ ਦੋਰਾਹਾ ਦੇ ਵਿੱਚ ਉਹਨਾਂ ਦਾ ਜਨਮ ਹੁੰਦਾ। ਛਣਕਾਟਾ ਤੇ ਚਾਚਾ ਚਤਰਾ ਦੇ ਨਾਮ ਦੇ ਨਾਲ ਉਹ ਜਿਹੜੇ ਪ੍ਰਸਿੱਧ ਹੋਏ। ਛਣਕਾਟਾ ਹਰ ਕਿਸੇ ਨੇ ਸੁਣਿਆ, ਜਦੋਂ ਉਹ ਕੈਸਟਾਂ ਦਾ ਦੌਰ ਸੀ ਤਾਂ ਕੈਸਟਾਂ ਦੇ ਦੌਰ ਦੇ ਵਿੱਚ ਹਰ ਕੋਈ ਉਹਨਾਂ ਦੀ ਕੈਸਟ ਖਰੀਦ ਕੇ ਤੇ ਉਹ ਉਸ ਕਮੇਡੀਅਨ ਨੂੰ ਸੁਣਦਾ ਸੀ ਤੇ ਹੱਸਦਾ ਸੀ। ਤੇ ਪੰਜਾਬੀ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਵੀ ਬਤੌਰ ਲੈਕਚਰਰ ਦੇ ਤੌਰ ਤੇ ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਵੀ ਯੂਨੀਵਰਸਿਟੀ ਦੇ ਵਿੱਚ ਰਹੀਆਂ। ਤਾਂ ਅਜਿਹੇ ਦੇ ਵਿੱਚ 65 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ। ਤਾਂ ਇਹ ਵੀ ਕਿਹਾ ਜਾ ਰਿਹਾ ਕਿ ਮੋਹਾਲੀ ਦੇ ਫੋਰਟੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਸੀ। ਬ੍ਰੇਨ ਸਟ੍ਰੋਕ ਦੀ ਗੱਲ ਸਾਹਮਣੇ ਆ ਰਹੀ ਹੈ ਕਿ ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦੇ ਵਿੱਚ ਲਗਾਤਾਰ ਇਲਾਜ ਲਈ ਰੱਖਿਆ ਗਿਆ ਸੀ, ਪਰ ਸਵੇਰੇ ਅੱਜ ਉਹਨਾਂ ਨੇ ਉਸ ਪ੍ਰਾਈਵੇਟ ਹਸਪਤਾਲ ਦੇ ਵਿੱਚ ਆਖਰੀ ਸਾਹ ਲਏ। ਲਗਾਤਾਰ ਜਿਹੜੇ ਉੱਘੇ ਕਲਾਕਾਰ ਨੇ, ਕਮੇਡੀਅਨ ਨੇ ਜਾਂ ਫਿਲਮੀ ਐਕਟਰ ਨੇ, ਪੋਸਟ ਪਾ ਕੇ FACEBOOK ਤੇ ਜਾਂ TWITTER ਤੇ ਜਾਂ INSTAGRAM ਤੇ ਉਹਨਾਂ ਨੂੰ ਯਾਦ ਕਰਨੇ ਨੇ। ਤੇ ਹਰ ਕੋਈ ਕਹਿ ਰਿਹਾ ਕਿ ਅੱਜ ਹਸਾਉਣ ਵਾਲਾ, ਦੁਨੀਆ ਨੂੰ ਹਸਾਉਣ ਵਾਲਾ, ਲੋਕਾਂ ਨੂੰ ਹਸਾਉਣ ਵਾਲਾ ਅੱਜ ਸਾਨੂੰ ਰਵਾ ਕੇ ਤੁਰ ਗਿਆ। 1988 ਦੇ ਵਿੱਚ ਬਤੌਰ ਕਮੇਡੀਅਨ ਉਹਨਾਂ ਨੇ ਆਪਣੇ ਸਫ਼ਰ ਦੀ ਸ਼ੁਰੂਆਤ ਕੀਤੀ ਤੇ ਪਹਿਲੀ ਫਿਲਮ ਦੁੱਲਾ ਭੱਟੀ ਜਿਹੜੀ ਉਹਨਾਂ ਦੀ ਪਹਿਲੀ ਫਿਲਮ ਸੀ, ਜਿਸ ਦੇ ਨਾਲ ਉਹ ਫਿਲਮੀ ਅਦਾਕਾਰ ਬਣ ਗਏ। ਤਾਂ ਅਜਿਹੇ ਦੇ ਵਿੱਚ ਕੱਲ੍ਹ ਨੂੰ ਉਹਨਾਂ ਦਾ ਅੰਤਮ ਸੰਸਕਾਰ ਹੋਏਗਾ ਮੋਹਾਲੀ ਦੇ ਬਲੌਂਗੀ ਦੇ ਵਿੱਚ ਤਕਰੀਬਨ 12 ਕੁ ਵਜੇ। ਕੱਲ੍ਹ ਨੂੰ ਹੀ ਜਿਹੜੀ ਮ੍ਰਿਤਕ ਦੇਹ ਆਖਰੀ ਦਰਸ਼ਨਾਂ ਦੇ ਲਈ ਉਹਨਾਂ ਦੇ ਘਰ ਦੇ ਵਿੱਚ ਲਿਆਂਦੀ ਜਾਵੇਗੀ। ਅਜਿਹੇ ਦੇ ਵਿੱਚ ਪਰਿਵਾਰ ਬਿਲਕੁਲ ਸਦਮੇ ਦੇ ਵਿੱਚ ਆ, ਬਹੁਤ ਵੱਡਾ ਘਾਟਾ ਪੰਜਾਬੀਅਤ ਨੂੰ, ਪੰਜਾਬੀ ਇੰਡਸਟਰੀ ਨੂੰ। ਤਾਂ ਇੱਕ ਕਮੇਡੀਅਨ ਯੁੱਗ ਦਾ ਅੰਤ ਹੋਇਆ ਹੈ। ਉਹਨਾਂ ਦੀਆਂ ਕੈਸਟਾਂ ਨੇ ਜਿਹੜੀਆਂ, ਉਹਨਾਂ ਦੀਆਂ ਕਮੇਡੀ ਆ ਜਿਹੜੀ, ਉਹ ਜੇਕਰ ਕੋਈ ਸੁਣਦਾ ਸੀ ਤਾਂ ਉਸ ਨੂੰ ਸੁਣ ਕੇ ਹੱਸੇ ਬਿਨਾਂ ਨਹੀਂ ਰਹਿ ਸਕਦਾ ਸੀ। ਉਹਨਾਂ ਦੀ ਜੇਕਰ ਫਿਲਮ ਦੇ ਵਿੱਚ ਐਂਟਰੀ ਨਹੀਂ ਹੁੰਦੀ ਸੀ, ਫਿਲਮ ਦੇ ਵਿੱਚ ਉਹ ਨਹੀਂ ਹੁੰਦੇ ਸੀ, ਤਾਂ ਉਹਨਾਂ ਦੀ ਫਿਲਮ ਉਹਨਾਂ ਦੇ ਬਿਨਾਂ ਅਧੂਰੀ ਜਿਹੜੀ ਲੱਗਦੀ ਸੀ, ਉਹਨਾਂ ਦੀ ਕਮੇਡੀਅਨ ਤੋਂ ਬਿਨਾਂ। ਪਰ ਅੱਜ ਉਹ ਸ਼ਖਸ, ਉਹ ਸ਼ਖਸੀਅਤ ਦੁਨੀਆ ਨੂੰ ਅਲਵਿਦਾ ਕਹਿ ਗਏ। ਤਾਂ ਬਹੁਤ ਵੱਡਾ ਘਾਟਾ ਪਰਿਵਾਰ ਦੇ ਲਈ ਵੀ ਹੈ, ਫਿਲਮੀ ਜਗਤ ਦੇ ਲਈ ਵੀ ਹੈ। ਤੇ ਕੱਲ੍ਹ ਨੂੰ ਅੰਤਮ ਸੰਸਕਾਰ ਉਹਨਾਂ ਦਾ ਕੀਤਾ ਜਾਏਗਾ। ਸਾਥੀ ਜੱਸੀ ਦੇ ਨਾਲ ਕੁਲਦੀਪ ਸਿੰਘ ਪੂੜੇ, Rozana Spokesman TV, Mohali.